ਤੁਸੀਂ ਚੱਲ ਫਿਰ ਨਹੀਂ ਸਕਦੇ, ਪਰ ਫਿਰ ਵੀ ਧਰਨਾ ਪ੍ਰਦਰਸ਼ਨ ਪਹੁੰਚੇ ਹੋ ਅੱਜ।
ਇਹ ਨਾ ਸੋਚਣ ਕਿ ਇਹ ਮੂਰਤੀਆਂ ਤੋੜਨਾ ਬਾਬਾ ਸਾਹਿਬ ਦੀ ਸੋਚ ਖਤਮ ਕੀਤੀ ਜਾ ਸਕਦੀ ਆ। ਬਾਬਾ ਸਾਹਿਬ ਦੀ ਸੋਚ ਖਤਮ ਨਹੀਂ ਕੀਤੀ ਜਾ ਸਕਦੀ। ਮਨਸ਼ਾ ਇਹਨਾਂ ਦੀ ਬਸ ਇਹੀ ਹੈ ਕਿ ਸਾਰੇ ਸਮਾਜ ਨੂੰ ਪਾੜਿਆ ਜਾਵੇ, ਇੱਕ ਦੂਜੇ ਦੇ ਖਿਲਾਫ ਲੜਾਇਆ ਜਾਵੇ। ਔਰ ਖਾਸ ਕਰਕੇ 26 ਜਨਵਰੀ ਦਾ ਦਿਨ ਹੀ ਚੁਣਿਆ ਗਿਆ ਕਿਉਂਕਿ ਇਸ ਦਿਨ ਸੰਵਿਧਾਨ ਲਾਗੂ ਹੋਇਆ ਤੇ ਇਹੋ ਹੀ ਦਿਨ ਇਹਨਾਂ ਨੇ ਚੁਣਿਆ ਹੈ। ਇਹ ਕੋਈ ਮਾੜੇ ਮੋਟੇ ਬੰਦੇ ਦੀ ਗੱਲ ਨਹੀਂ ਹੈ ਕਿ ਬੰਦਾ ਤੋੜਨ ਵਾਲਾ, ਮੂਰਤੀ ਨੂੰ ਖੰਡਿਤ ਕਰਨ ਵਾਲਾ ਆਮ ਜਿਹਾ ਹੋ ਸਕਦਾ ਹੈ, ਪਰ ਇਹ ਸਾਜ਼ਿਸ਼ ਜਿਹੜੀ ਹੈ ਪਿੱਛੇ ਬਹੁਤ ਵੱਡੀ ਸਾਜ਼ਿਸ਼ ਹੈ।
ਤਸਵੀਰਾਂ ਤੁਹਾਨੂੰ ਸਾਂਝੀ ਕਰ ਰਹੇ ਹਾਂ ਅੰਮ੍ਰਿਤਸਰ ਦੇ ਭੰਡਾਰੀ ਪੁਲ ਦੀਆਂ, ਜਿੱਥੇ ਕਿ ਵੱਡੀ ਤਾਦਾਦ ਵਿੱਚ ਜਿਹੜਾ ਕਿ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ। ਸਭ ਤੋਂ ਪਹਿਲਾਂ ਤੁਹਾਨੂੰ ਤਸਵੀਰਾਂ ਜ਼ਰੂਰ ਸਾਂਝੀ ਕਰਦਾ, ਤੁਸੀਂ ਦੇਖ ਸਕਦੇ ਹੋ ਬਹੁਜਨ ਸਮਾਜ ਪਾਰਟੀ ਦਾ ਝੰਡਾ ਜ਼ਰੂਰ ਲੱਗਾ ਵਾ ਅਤੇ ਸਾਡਾ ਵੀਰ ਜਿਹੜਾ ਕਿ ਹੈਂਡੀਕੈਪ ਹੈ ਵੀਰ, ਤੁਸੀਂ ਦੇਖ ਸਕਦੇ ਹੋ ਬਾਬਾ ਸਾਹਿਬ ਦੀਆਂ ਇਹਨਾਂ ਨੇ ਫੋਟੋਆਂ ਵੀ ਲਗਾਈਆਂ ਹੋਈਆਂ ਨੇ ਤੇ ਅੱਜ ਇਸ ਧਰਨੇ ਵਿੱਚ ਪਹੁੰਚਿਆ ਵਾ। ਭਾਵੇਂ ਚੱਲਣ ਫਿਰਨ ਵਿੱਚ ਅਸਮਰਥ ਆ, ਪਰ ਧਰਨੇ ਵਿੱਚ ਪਹੁੰਚਿਆ ਵਾ। ਤੁਸੀਂ ਦੇਖ ਸਕਦੇ ਹੋ ਕਿੰਨੀ ਇਸ ਨੌਜਵਾਨ ਦੀ ਜਿਹੜੀ ਹਿੰਮਤ ਆ। ਗੱਲਬਾਤ ਵੀ ਕਰਾਂਗੇ ਵੀਰ ਦੇ ਨਾਲ। ਵੀਰੇ, ਕੀ ਨਾਂ ਤੁਹਾਡਾ?
ਇੰਦਰਜੀਤ ਸਿੰਘ ਜੀ।
ਇੰਦਰਜੀਤ ਸਿੰਘ, ਦੇਖਿਆ ਤੁਸੀਂ ਚੱਲ ਫਿਰ ਨਹੀਂ ਸਕਦੇ, ਪਰ ਫਿਰ ਵੀ ਧਰਨਾ ਪ੍ਰਦਰਸ਼ਨ ਪਹੁੰਚੇ ਹੋ ਅੱਜ। ਕੀ ਕਹਿਣਾ ਚਾਹੋਗੇ ਜੋ ਅੱਜ ਤੁਹਾਨੂੰ ਪਤਾ ਲੱਗਾ ਵੀ ਬਾਬਾ ਸਾਹਿਬ ਦੀ ਮੂਰਤੀ ਦਾ ਇਸ ਤਰ੍ਹਾਂ ਛੇੜਛਾੜ ਕੀਤਾ ਗਿਆ, ਇੱਕ ਵਿਅਕਤੀ ਵੱਲੋਂ ਹਥੌੜੇ ਮਾਰੇ ਗਏ ਆ, ਫਿਰ ਤੁਹਾਡੇ ਤੇ ਕੀ ਬੀਤੀ ਤੇ ਕੀ ਕਹਿਣਾ ਚਾਹੋਗੇ?
ਜੀ, ਜਦ ਸਾਨੂੰ ਪਤਾ ਲੱਗਾ ਤਾਂ ਸਾਡੇ ਦਿਮਾਗ 'ਚ ਬਹੁਤ ਜ਼ਿਆਦਾ ਡਿਪਰੈਸ਼ਨ ਆ ਗਿਆ, ਅਸੀਂ ਡੂੰਘੀ ਸਦਮੇ 'ਚ ਗਏ ਆ। ਇਸੇ ਤਰ੍ਹਾਂ ਸਾਡੇ ਪੂਰੇ ਸਮਾਜ ਨਾਲ ਹੋਇਆ ਔਰ ਬਾਬਾ ਸਾਹਿਬ ਦਾ ਜਿਹੜਾ ਬੇਅਦਬੀ ਹੋਈ ਕਦੇ ਵੀ ਬਰਦਾਸ਼ਤ ਨਹੀਂ ਕਰ ਸਕਦੇ। ਉਹ ਜਦੋਂ ਵੀ ਕਦੇ ਸ਼ਰਾਰਤੀ ਅਨਸਰ ਕੋਈ ਇਹੋ ਜਿਹੀ ਗੱਲ ਕਰੇਗਾ ਤਾਂ ਸਾਡੇ ਪੈਰਾਂ 'ਚ ਮਾਯੂਸੀ ਆ, ਪਰ ਦਿਮਾਗ 'ਚ ਮਾਯੂਸੀ ਨਹੀਂ ਹੈ। ਅਸੀਂ ਸਿਰ ਦੇ ਭਾਰ ਨਾਲ ਦੌੜ ਕੇ ਉੱਥੇ ਜਾਵਾਂਗੇ, ਇਹੋ ਜਿਹੇ ਸ਼ਰਾਰਤੀ ਅਨਸਰਾਂ ਦੇ ਖਿਲਾਫ ਧਰਨਾ ਪ੍ਰਦਰਸ਼ਨ ਕਰਾਂਗੇ। ਇਹ ਪੂਰਾ ਸਮਾਜ ਇੱਕ ਆ। ਇਹ ਨਾ ਸੋਚਣ ਕਿ ਇਹ ਮੂਰਤੀਆਂ ਤੋੜਨਾ ਬਾਬਾ ਸਾਹਿਬ ਦੀ ਸੋਚ ਖਤਮ ਕੀਤੀ ਜਾ ਸਕਦੀ ਆ। ਬਾਬਾ ਸਾਹਿਬ ਦੀ ਸੋਚ ਖਤਮ ਨਹੀਂ ਕੀਤੀ ਜਾ ਸਕਦੀ, ਕਿਉਂਕਿ ਸਾਡੇ ਕੋਲ ਸਭ ਕੁਝ ਜੋ ਬਾਬਾ ਸਾਹਿਬ ਦਾ ਆ ਤੇ ਬਾਬਾ ਸਾਹਿਬ ਦੀ ਬੇਅਦਬੀ ਕਦੀ ਵੀ ਬਰਦਾਸ਼ਤ ਨਹੀਂ ਕਰਾਂਗੇ। ਅੱਜ ਤੁਸੀਂ ਵੇਖ ਰਹੇ ਹੋ ਉੱਥੇ ਹਰ ਸੰਸਥਾ ਜਿਹੜੇ ਵੱਖਰੀਆਂ ਵੱਖਰੀਆਂ ਵਾਲੇ ਆ, ਸਾਰੇ ਇਕਜੁੱਟ ਇੱਕ ਮੱਤ ਹੋ ਕੇ ਇਸ ਸੰਘਰਸ਼ ਦੇ ਵਿੱਚ ਪਹੁੰਚੀਆਂ ਨੇ।
ਮੈਨੂੰ ਇਸ ਤੋਂ ਤੁਸੀਂ ਆਏ ਕਿੱਥੋਂ, ਕਿੰਨਾ ਕਿਲੋਮੀਟਰ ਸਫ਼ਰ ਤੈਅ ਕਰਕੇ ਆਏ ਹੋ ਤੇ ਤੁਹਾਨੂੰ ਇੱਥੇ ਕੋਈ ਮੁਸ਼ਕਲ ਤਾਂ ਨਹੀਂ ਆਈ? ਅਸੀਂ ਦੇਖਿਆ ਵੀ ਧਰਨੇ ਵਿੱਚ ਬਹੁਤ ਜ਼ਿਆਦਾ ਵੱਡੀ ਤਾਦਾਦ ਵਿੱਚ ਭੀੜ ਹੀ ਬੜੀ ਸੀ, ਤੇ ਕਿਹੜੀ ਜਗ੍ਹਾ ਤੋਂ ਆਏ ਹੋ, ਕਿੰਨਾ ਸਫ਼ਰ ਤੈਅ ਕਰਕੇ ਆਏ ਹੋ?
ਅਸੀਂ 10 ਕਿਲੋਮੀਟਰ ਤੋਂ ਦੂਰ ਤੋਂ ਆਏ ਹਾਂ ਜੀ, ਤੇ ਰਸਤੇ ਵਿੱਚ ਪੁਲਿਸ ਬੈਰੀਕੇਡਿੰਗ ਹੈਗੀ ਸੀ, ਉਹਨਾਂ ਨੇ ਬੇਨਤੀ ਕੀਤੀ ਸੀ ਕਿ ਇਹ ਜਾਣਾ ਜ਼ਰੂਰੀ ਹੈ ਤੇ ਉਹਨਾਂ ਨੇ ਸਨਮਾਨ ਕੀਤਾ ਬਾਬਾ ਸਾਹਿਬ ਦਾ ਤੇ ਰਸਤਾ ਖਾਲੀ ਕੀਤਾ ਮੇਰੇ ਵਾਸਤੇ ਤੇ ਉਹਨਾਂ ਨੇ ਮੈਨੂੰ ਇੱਥੇ ਤੱਕ ਪਹੁੰਚਾਇਆ।
ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਭਾਵੇਂ ਚੱਲਣ ਫਿਰਨ ਵਿੱਚ ਅਸਮਰਥ ਹੈ, ਅਸੀਂ ਦੇਖ ਸਕਦੇ ਹੋ ਵੀ ਵੀਰ ਨੂੰ ਭਾਵੇਂ ਪੋਲੀਓ ਹੋਇਆ ਪਰ ਨਹੀਂ ਚੱਲ ਸਕਦਾ, ਪਰ ਫਿਰ ਵੀ ਇਹਦਾ ਕਹਿਣਾ ਵੀ ਹਿੰਮਤ ਪੂਰੀ ਆ, ਆਪਣੀ ਹਿੰਮਤ ਦੇ ਨਾਲ ਅੱਜ ਜਿਹੜਾ ਪਹੁੰਚਿਆ, ਕਿਉਂਕਿ ਬਾਬਾ ਸਾਹਿਬ ਦੀ ਜਦੋਂ ਇਸ ਤਰ੍ਹਾਂ ਬੇਅਦਬੀ ਹੁੰਦੀ ਹੈ, ਇਸ ਨੂੰ ਲੈ ਕੇ ਇਹਨਾਂ ਕਿਹਾ ਵੀ ਸਾਡੇ ਹਿਰਦੇ ਜਿਹੜੇ ਵਲੂੰਧਰੇ ਗਏ ਨੇ ਤੇ ਸਾਡੇ ਕੋਲ ਰਿਹਾ ਨਹੀਂ ਗਿਆ। ਉਹ ਤੁਸੀਂ ਦੇਖਿਆ ਉਹਨਾਂ ਕਹਿਣਾ ਵੀ ਲੱਤਾਂ 'ਚ ਭਾਵੇਂ ਨਹੀਂ ਜਾਨ ਹੀ ਨਹੀਂ ਹੈਗੀ, ਪਰ ਸਰੀਰ ਪੂਰਾ ਜਾਨ ਆ ਅਤੇ ਉਸ ਦੋਸ਼ੀਆਂ ਦੇ ਖਿਲਾਫ ਸਖਤ ਕਾਰਵਾਈ ਦੀ ਮੰਗ ਕਰਦੇ ਨੇ। ਮੈਨੂੰ ਇਸ ਤੋਂ ਵੀ ਕੀ ਮੰਗ ਕਰਦੇ ਹੋ ਉਸ ਦੋਸ਼ੀ ਖਿਲਾਫ ਤੇ ਇਹਦੀ ਮਨਸ਼ਾ ਕੀ ਸੀ ਬੰਦੇ ਦੀ ਜਿਹੜਾ ਹੈ ਇਸ ਖਾਸ ਕਰਕੇ 26 ਜਨਵਰੀ ਵਾਲੇ ਦਿਨ ਜਿਹੜਾ ਕਿ ਲੋਕ ਝੰਡਾ ਚੜਾਉਂਦੇ ਨੇ ਜਾਂ ਕਰਦੇ ਨੇ, ਤੇ ਉਸ ਦਿਨ ਇਹ ਕੰਮ ਕੀਤਾ ਗਿਆ ਵਾ?
ਮਨਸ਼ਾ ਇਹਨਾਂ ਦੀ ਬਸ ਇਹੀ ਹੈ ਕਿ ਸਾਰੇ ਸਮਾਜ ਨੂੰ ਪਾੜਿਆ ਜਾਵੇ, ਇੱਕ ਦੂਜੇ ਦੇ ਖਿਲਾਫ ਲੜਾਇਆ ਜਾਵੇ ਔਰ ਖਾਸ ਕਰਕੇ 26 ਜਨਵਰੀ ਦਾ ਦਿਨ ਹੀ ਚੁਣਿਆ ਗਿਆ ਕਿਉਂਕਿ ਇਸ ਦਿਨ ਸੰਵਿਧਾਨ ਲਾਗੂ ਹੋਇਆ ਤੇ ਇਹੋ ਹੀ ਦਿਨ ਇਹਨਾਂ ਨੇ ਚੁਣਿਆ ਹੈ। ਇਹ ਕੋਈ ਮਾੜੇ ਮੋਟੇ ਬੰਦੇ ਦੀ ਗੱਲ ਨਹੀਂ ਹੈ ਕਿ ਬੰਦਾ ਤੋੜਨ ਵਾਲਾ, ਮੂਰਤੀ ਨੂੰ ਖੰਡਿਤ ਕਰਨ ਵਾਲਾ ਆਮ ਜਿਹਾ ਹੋ ਸਕਦਾ ਹੈ, ਪਰ ਇਹ ਸਾਜ਼ਿਸ਼ ਜਿਹੜੀ ਹੈ ਪਿੱਛੇ ਬਹੁਤ ਵੱਡੀ ਸਾਜ਼ਿਸ਼ ਹੈ ਔਰ ਸਰਕਾਰ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਇਹਦੀ ਜੜ੍ਹ ਤੱਕ ਪਹੁੰਚਿਆ ਜਾਣਾ ਚਾਹੀਦਾ ਔਰ ਉਸ ਤੇ ਸਖਤ ਸਖਤ ਕਾਰਵਾਈ ਹੋਣੀ ਚਾਹੀਦੀ ਤਾਂ ਕਿ ਇਹੋ ਜਿਹੀ ਅਗਾਂਹ ਕੋਈ ਵੀ ਹਰਕਤ ਨਾ ਕਰ ਸਕੇ।
ਬਿਲਕੁਲ ਜੀ, ਤਾਂ ਤਸਵੀਰਾਂ ਜ਼ਰੂਰ ਸਾਂਝੀ ਕਰਾਂਗੇ ਅੰਮ੍ਰਿਤਸਰ ਦੇ ਭੰਡਾਰੀ ਬ੍ਰਿਜ ਦੀਆਂ, ਜਿੱਥੇ ਕਿ ਸਾਡਾ ਵੀਰ ਤੁਸੀਂ ਦੇਖ ਸਕਦੇ ਹੋ ਵੀ 10 ਕਿਲੋਮੀਟਰ ਸਫ਼ਰ ਤੈਅ ਕਰਕੇ ਆਇਆ। ਭਾਵੇਂ ਚੱਲਣ ਫਿਰਨ ਵਿੱਚ ਅਸਮਰਥ ਆ, ਚੰਗੀ ਤਰ੍ਹਾਂ ਨਹੀਂ ਚੱਲ ਫਿਰ ਸਕਦਾ, ਪਰ ਫਿਰ ਵੀ ਇਹਨਾਂ ਕਿਹਾ ਵੀ ਹਿੰਮਤ ਪੂਰੀ ਇਹਨਾਂ ਵਿੱਚ ਹੈਗੀ ਆ ਅਤੇ ਉਹਨਾਂ ਨੇ ਆਪਣੀ ਹਿੰਮਤ ਦੇ ਨਾਲ ਅੱਜ ਇੱਥੇ ਪਹੁੰਚੇ ਨੇ। ਪੁਲਿਸ ਨੇ ਵੀ ਖਿਲਾਰਨ ਦੀ ਕੋਸ਼ਿਸ਼ ਕੀਤੀ ਆ, ਪਰ ਉਹਨਾਂ ਕਿਹਾ ਵੀ ਪੁਲਿਸ ਨੂੰ ਅਸੀਂ ਕਿਹਾ ਵੀ ਅਸੀਂ ਬਾਬਾ ਸਾਹਿਬ ਅੰਬੇਦਕਰ ਦੇ ਆ ਤੇ ਸਾਨੂੰ ਅੱਗੇ ਜਾਣ ਦਿੱਤਾ ਜਾਵੇ। ਤੁਸੀਂ ਦੇਖ ਸਕਦੇ ਹੋ ਝੰਡਾ ਵੀ ਲੱਗਾ ਹੋਇਆ ਵਾ ਤੇ ਖਾਸ ਕਰਕੇ ਜਿਹੜੀ ਆਪਣੀ ਇਹ ਰੇਹੜੀ ਜਿਹੜੀ ਆ, ਸਕੂਟਰੀ ਜਿਹੜੀ ਬਣਾਈ ਹੋਈ ਆ, ਉਸ ਤੇ ਜਿਹੜੇ ਪਹੁੰਚੇ ਨੇ। ਹੋਰ ਵੀ ਗੱਲਬਾਤ ਕਰਾਂਗੇ ਲੋਕਾਂ ਦੇ ਨਾਲ ਜਿਹੜੇ ਕਿ ਇੱਥੇ ਪਹੁੰਚੇ ਨੇ। ਵੀਰ ਜੀ, ਕੀ ਕਹਿਣਾ ਚਾਹੋਗੇ ਅੱਜ ਜਿਹੜੇ ਇਸ ਬੇਅਦਬੀ ਬਾਰੇ, ਤੁਹਾਡਾ ਕੀ ਕਹਿਣਾ ਹੈ?
ਮੇਰਾ ਕਹਿਣਾ ਹੀ ਹੈ, ਜਦੋਂ ਅਸੀਂ ਅੱਜ ਇਹ ਗੱਲ ਸੁਣੀ ਸੀ ਕਿ ਡਾਕਟਰ ਅੰਬੇਦਕਰ ਬਾਬਾ ਸਾਹਿਬ ਜੋ ਸਾਡਾ ਜਿਹਨਾਂ ਸੰਵਿਧਾਨ ਲਾਗੂ ਕੀਤਾ ਸੀ, ਤੇ ਇਹਦੇ ਬਾਰੇ ਜਦੋਂ ਸੁਣਿਆ ਸਾਨੂੰ ਇੱਕਦਮ ਡਿਪਰੈਸ਼ਨ ਦੇ ਵਿੱਚ ਆਉਣਾ ਪੈ ਗਿਆ ਕਿ ਇਹ ਚੀਜ਼ ਕਿਉਂ ਹੋਈ। ਇਹਨਾਂ ਨੂੰ ਸਿਰਫ ਸਾਡੇ ਤੋਂ ਇੱਕ ਐਲਰਜੀ ਹੈ ਕਿ ਜੋ ਵੀ ਦੂਸਰੀਆਂ ਪਾਰਟੀਆਂ, ਉਹਨਾਂ ਨੂੰ ਇੰਨਾ ਪਤਾ ਕਿ ਜਿਹੜੇ ਛੋਟੀਆਂ ਆਪਣਾ ਸ਼ਡਿਊਲ ਕਾਸਟ ਜਾਤੀ ਹੈ, ਇਹ ਸਭ ਤੋਂ ਜ਼ਿਆਦਾ ਸੰਵਿਧਾਨ ਨਾਲ ਲਿੰਕ ਰੱਖਦੇ ਆ। ਇਸ ਕਰਕੇ ਪਤਾ ਨਹੀਂ ਇਹਨਾਂ ਹੁਣ ਕਿਸ ਬੰਦੇ ਨੇ ਛੇੜਛਾੜ ਕੀਤੀ। ਇਹ ਕਿ ਇੱਕ ਆਦਮੀ ਦਾ ਕੰਮ ਨਹੀਂ ਹੈ, ਕਮ ਸੋ ਕਮ ਜਿਹੜੀ ਐਡੀ ਵੱਡੀ ਪੌੜੀ ਵੀ ਲੱਗੀ ਹੋਈ ਆ, ਕਮ ਸੇ ਕਮ ਤਿੰਨ ਚਾਰ ਆਦਮੀਆਂ ਦਾ ਕੰਮ ਹੈ ਜੀ। ਤੇ ਇਸ ਦੇ ਕਰਕੇ ਅਸੀਂ ਅੱਜ ਪੁਲਿਸ ਕਮਿਸ਼ਨਰ ਸਾਹਿਬ ਨੂੰ ਗਾੜੀ ਅਪੀਲ ਕਰਦੇ ਹਾਂ, ਜੋ ਵੀ ਇਹਦੀ ਬਣਦੀ ਕਾਰਵਾਈ ਆ, ਸਖਤ ਤੋਂ ਸਖਤ ਕੀਤੀ ਜਾਵੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਤੁਹਾਨੂੰ ਸਾਂਝੀ ਕੀਤੀ ਆ ਰਹੀਆਂ ਵਾ, ਜਿਹੜਾ ਤੁਸੀਂ ਦੇਖ ਸਕਦੇ ਹੋ ਨੌਜਵਾਨ 'ਚ ਪੂਰਾ ਜੋਸ਼ ਆ, ਉਸ ਵੱਲੋਂ ਜਿਹੜੇ ਕਿ ਨਾਅਰੇ ਵੀ ਲਾਏ ਜਾ ਰਹੇ ਨੇ। ਤੁਸੀਂ ਤਸਵੀਰਾਂ ਤੁਹਾਨੂੰ ਸਾਂਝੀ ਕਰ ਰਹੇ ਆ ਇਸ ਚੀਜ਼ ਦੀਆਂ, ਤਸਵੀਰਾਂ ਤੁਹਾਨੂੰ ਸਾਂਝੀ ਕਰ ਰਹੇ ਅੰਮ੍ਰਿਤਸਰ ਦੀਆਂ, ਭੰਡਾਰੀ ਬ੍ਰਿਜ ਦੀਆਂ, ਜਿੱਥੇ ਕਿ ਨੌਜਵਾਨ ਵੱਲੋਂ ਜਿਹੜਾ ਕਿ ਇਹ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਤੇ ਦੁਪਹਿਰ ਦਾ ਸਮਾਂ ਹੋ ਚੁੱਕਿਆ ਵਾ, ਲੰਗਰ ਦਾ ਵੀ ਜਿਹੜਾ ਇੰਤਜ਼ਾਮ ਕੀਤਾ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਦੁਪਹਿਰ ਦਾ ਸਮਾਂ ਹੋ ਚੁੱਕਿਆ ਵਾ, ਸੜਕਾਂ ਤੇ ਬਹਿ ਕੇ ਜਿਹੜਾ ਸਾਡੇ ਵੀਰ ਨੇ, ਸਾਡੇ ਭਰਾ ਨੇ ਪ੍ਰਸ਼ਾਦਾ ਛਕ ਰਹੇ ਨੇ। ਤੁਸੀਂ ਦੇਖ ਸਕਦੇ ਹੋ ਧਰਨਾ ਪ੍ਰਦਰਸ਼ਨ ਜਿਹੜਾ ਪੂਰੇ ਜ਼ੋਰਾਂ ਵਿੱਚ ਆ, ਸਾਡੀਆਂ ਮਾਤਾਵਾਂ ਭੈਣਾਂ ਵੀ ਬੈਠੀਆਂ ਨੇ ਅਤੇ ਇਹਨਾਂ ਨਾਲ ਮੋਢੇ ਨਾਲ ਮੋਢਾ ਲਗਾ ਕੇ ਜਿਹੜਾ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਵੱਡੀ ਤਾਦਾਦ ਵਿੱਚ ਪਹੁੰਚੇ ਨੇ। ਹੁਣ ਦੇਖਣਾ ਹੋਵੇਗਾ ਵੀ ਪੁਲਿਸ ਜਿਹੜੀ ਆ ਉਸ ਦੋਸ਼ੀਆਂ ਖਿਲਾਫ ਕੀ ਕਾਰਵਾਈ ਕਰਦੀ ਆ ਤੇ ਕਦੋਂ ਤੱਕ ਜਿਹੜਾ ਇਹਨਾਂ ਨੂੰ ਇਨਸਾਫ ਮਿਲਦਾ ਤੇ ਕਦੋਂ ਤੱਕ ਜਿਹੜਾ ਇਹ ਧਰਨਾ ਜਿਹੜਾ ਉਹ ਚੁੱਕਿਆ ਜਾਂਦਾ ਵਾ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, punjabi lok channel, ਅੰਮ੍ਰਿਤਸਰ।